ਗੁੱਡ ਮਾਰਨਿੰਗ ਜੀ, ਅੱਜ ਹੈ 7 ਦਸੰਬਰ ਤੇ daily vlog ਡੇ 109। ਅੱਜ ਸੰਡੇ ਆ। ਅੱਜ ਅਸੀਂ ਸੰਡੇ ਆਰਾਮ ਜਿਹੇ ਵਾਲਾ, ਰੈਸਟ ਜਿਹੇ ਵਾਲਾ ਸਪੈਂਡ ਕਰ ਰਹੇ ਹਾਂ। ਕਿਤੇ ਜਾਣ ਆਉਣ ਦਾ ਸਾਡਾ ਘੱਟ ਹੀ ਪਲਾਨ ਆ, ਬਟ ਫਿਰ ਵੀ ਹੈ ਨਾ ਕੰਮ ਨਿਕਲ ਹੀ ਆਉਂਦੇ ਨੇ। ਤਾਂ ਇਸ ਮੈਡਮ ਦਾ ਕੰਮ ਨਿਕਲਿਆ ਆ। ਇੱਕ ਤਾਂ ਰਾਮ ਨੂੰ ਪੈਸੇ ਦੇ ਕੇ ਆਉਣੇ ਨੇ ਜਵੈਲਰੀ ਦੇ, ਇੱਕ ਨਾਨਕੇ ਜਾ ਕੇ ਆਉਣਾ ਮਾਮਾ ਜੀ ਕੋਲੇ, ਭਾਜੀ ਵਗੈਰਾ ਦੇ ਕੇ ਆਉਣੀ ਆ। ਨਾਲੇ ਬਹੁਤ ਦਿਨ ਹੋ ਗਏ ਮਾਮੇ ਨੂੰ ਮਿਲੇ ਨਹੀਂ, ਮਾਮਾ ਜੀ ਨੂੰ ਮਿਲ ਲਾਂਗੇ। ਇੱਕ ਬਰਨਾਲੇ ਉਹਨਾਂ ਦੀ ਜਵੈਲਰੀ ਜੀ ਦਾ ਭਾਵਨਾ ਦਾ ਇੱਕ ਲਾਸਟ ਪੀਸ ਜਿਹਾ ਰਹਿ ਗਿਆ ਸੀ, ਉਹਦਾ ਵੀ ਸਪੈਸ਼ਲ ਗੇੜਾ ਵੱਜੂਗਾ, ਤਾਂ ਅੱਜ ਇੱਕ ਗੇੜੇ 'ਚ ਨਿਬੇੜਦਾ ਸਾਰਾ। ਤਾਂ ਪਹਿਲਾਂ ਜਾ ਰਿਹਾ ਰਾਮ ਕੋਲ। ਤੇ ਸੰਗਰੂਰ ਦੇ ਵਿੱਚ ਤੁਹਾਨੂੰ ਪਹਾੜਾਂ ਦੀ ਸੈਰ ਕਰਾ ਰਿਹਾ ਮੈਂ। ਦੇਖੋ ਉਬੜ ਖਾਬੜ ਪਹਾੜ ਨੇ ਇਹ। ਇਹ ਦੇਖੋ, ਵਾਹ, ਐਕਟਿਵਾ ਦੇ ਨਾਲ ਆਫ ਰਾਈਡਿੰਗ ਕਰ ਰਿਹਾ ਮੈਂ ਐਕਟਿਵਾ ਦੇ ਨਾਲ। ਵਾਹ, ਇਹ ਦੇਖੋ, ਇਹ ਆਪਾਂ ਕੱਢ ਰਹੇ ਹਾਂ ਹੁਣ ਦਰਿਆਈ ਪਾਣੀ ਦੇ ਵਿੱਚੋਂ, ਇਹ ਗੰਦਾ ਦਰਿਆਈ ਪਾਣੀ। ਬਹੁਤ ਬੇਕਾਰ ਰਸਤਾ ਹੈ, ਪਰ ਜਿਸ ਨੂੰ ਐਡਵੈਂਚਰ ਪਸੰਦ ਆ ਉਹ ਆ ਸਕਦਾ ਇੱਧਰੋਂ ਆਪਦੀ ਬਾਈਕ, ਆਪਦੀ ਸਕੂਟਰੀ ਲੈ ਕੇ। ਤੇ ਆ ਨਾਲ ਨਾਲ ਜਾ ਰਹੀ ਹੈ ਰੇਲਵੇ ਲਾਈਨ। ਤੇ ਰੇਲਵੇ ਲਾਈਨ ਨਹੀਂ, ਰੇਲਵੇ ਲਾਈਨਸ ਨੇ, ਕਿਉਂਕਿ ਇਹ ਸਾਹਮਣੇ ਤੁਹਾਨੂੰ ਦਿਖੂਗਾ ਸੰਗਰੂਰ ਦਾ ਰੇਲਵੇ ਸਟੇਸ਼ਨ। ਤਾਂ ਆਪਾਂ ਰੇਲਵੇ ਸਟੇਸ਼ਨ ਦੇ ਕੋਲ ਹੈ। ਤੇ ਪਹਾੜਾਂ ਦੀ ਸੈਰ ਕਰਨ ਤੋਂ ਬਾਅਦ ਆਪਾਂ ਐਂਟਰ ਕਰ ਰਹੇ ਹਾਂ ਹਿਮਾਚਲ ਦੇ ਧਰਮਸ਼ਾਲਾ ਦੇ ਕ੍ਰਿਕਟ ਗਰਾਊਂਡ ਦੇ ਵਿੱਚ। ਦੇਖੋ ਸਾਹਮਣੇ ਕ੍ਰਿਕਟ ਖੇਡੀ ਜਾ ਰਹੀ ਹੈ। ਧੋਨੀ ਸਟ੍ਰਾਈਕ ਤੇ ਆ, ਕਪਿਲ ਦੇਵ ਬਾਲ ਪਾ ਰਿਹਾ ਆ, ਤੇਰੇ ਮਾਰਿਆ ਛੱਕਾ। ਦੇਖਿਆ ਕਿੰਨਾ ਕੁਛ ਦਿਖਾ ਰਿਹਾ ਮੈਂ ਤੁਹਾਨੂੰ ਆਪਦੇ ਇੱਕ ਵਲੌਗ ਦੇ ਵਿੱਚ।
ਆਏ ਅਸੀਂ ਰਾਮ ਦੀ
ਰਾਮ ਰਾਮ ਰਾਮ।
ਦੇ ਨਵੀਂ ਥਾਂ ਤੇ ਘਰ ਲੈ ਲਓ।
ਅਸੀਂ ਆ ਗਏ ਸੀਗੇ ਘਰੇ ਤੇ ਹੁਣ ਬਸ ਗੱਡੀ ਸਟਾਰਟ ਕਰੀ ਆ ਤੇ ਹੁਣ ਜਾਂਦੇ ਆ ਮਾਮਾ ਜੀ ਕੋਲੇ। ਮਾਮਾ ਜੀ ਨੂੰ ਭਾਜੀ ਦੇ ਕੇ ਆਵਾਂਗੇ ਤੇ ਇੱਕ ਉਹ ਜਵੈਲਰੀ ਦਾ ਜਿਹੜਾ ਡੱਬਾ ਵਾ ਉਹ ਵਾਪਸ ਮੋੜ ਕੇ ਆਉਣਾ, ਕਿਉਂਕਿ 7 ਤਰੀਕ ਦਿੱਤੀ ਸੀ, ਅੱਜ I think ਅੱਜ 7 ਹੀ ਹੈ, ਉਹ ਅੱਜ ਬਸ ਮੋੜੇ ਜੀ। ਹੈਵਨ, ਇੱਕ ਗੱਲ ਦੱਸ ਮੈਨੂੰ, ਲੇਟ ਕੌਣ ਕਰਾਉਂਦਾ, ਪਾਪਾ ਜਾਂ ਮੰਮਾ? ਹੈ ਦੱਸੀ ਮੈਨੂੰ, ਲੇਟ ਕੌਣ ਕਰਾਉਂਦਾ, ਪਾਪਾ ਜਾਂ ਮੰਮਾ? ਬੋਲ ਦੇ। ਸਰ ਮੈਨੂੰ ਦੱਸਿਓ, ਲੇਟ ਕੌਣ ਕਰਵਾਉਂਦਾ, ਪਾਪਾ ਜਾਂ ਮੰਮਾ? ਫਿਰ ਦੂੰਗਾ, ਪਹਿਲਾਂ ਦੱਸ ਮੈਨੂੰ ਕੌਣ ਲੇਟ ਕਰਵਾਉਂਦਾ, ਪਾਪਾ ਜਾਂ ਮੰਮਾ?
ਸਾਡੇ ਕ੍ਰਿਟਿਕਸ ਹੀ ਉਲਝੇ ਹੋਏ ਨੇਗੇ, ਇਸ ਕਰਕੇ ਨਹੀਂ ਦੱਸ ਪਾ ਰਹੇ। ਇੱਕ ਵਾਰ ਫਿਰ ਤੋਂ ਟਰਾਈ ਕਰਦੇ ਹਾਂ। ਦੱਸ ਦੇਣਾ ਯਾਰ, ਲੇਟ ਕੌਣ ਕਰਵਾਉਂਦਾ, ਮੰਮੀ ਜਾਂ ਪਾਪਾ? ਅਰੇ ਜੈਸ ਨਹੀਂ, ਮੰਮੀ ਜਾਂ ਪਾਪਾ, ਦੱਸ।
B E
Please please.
N D U S I K.
He is not trained enough. अब इसको ट्रेन करना पड़ेगा, उसके बाद पूछेंगे इससे। ਤੇ ਅਸੀਂ ਚੱਲ ਪਏ, ਅਸੀਂ ਜਾ ਰਹੇ ਹਾਂ ਅੱਜ ਪਿੰਡਾਂ ਦੇ ਵਿੱਚੋਂ ਦੀ, ਕਿਉਂਕਿ ਅੱਜ ਮੇਰਾ ਹਾਈਵੇ ਤੇ ਜਾਣ ਦਾ ਮਨ ਨਹੀਂ ਹੈਗਾ। ਕਾਰਨ ਹੈ ਇੱਕ, ਵਨ ਐਂਡ ਓਨਲੀ ਇੱਕ ਕਾਰਨ, that is toll. Toll ਬਚਾਉਣ ਨੂੰ ਮੈਨੂੰ ਫਿਰ ਵੀ ਉੱਪਰ ਦੀ ਘੁੰਮਣਾ ਪੈਂਦਾ, ਉਹ ਸੜਕ ਥੋੜ੍ਹੀ ਟੁੱਟੀ ਹੋਈ ਆ। ਤਾਂ ਮੈਂ ਜਰਾ ਕਿ ਇੱਧਰ ਦੀ ਜਾਂਦੇ ਹਾਂ, ਕਿਉਂਕਿ ਵੀ ਸੜਕ ਬਹੁਤ ਸਾਫ਼ ਹੈ ਤੇ ਟ੍ਰੈਫਿਕ ਘੱਟ ਹੀ ਹੁੰਦਾ ਇੱਥੇ। ਤੇ ਮਾਮਾ ਜੀ ਨੂੰ ਕਾਲ ਕਰਤੀ ਸੀ, ਘਰੇ ਨੇ, ਮੈਂ ਕਿਹਾ ਮੈਂ ਆ ਰਿਹਾ। ਤਾਂ ਮਿਲਦੇ ਹਾਂ ਜਾ ਕੇ ਮਾਮਾ ਜੀ ਨੂੰ।
Baila conmigo, bajo la luna. El ritmo calienta, siente la fortuna. De sol y fuego, pasión en la arena. Tu movimiento es pura candela. Fuego, fuego, en el corazón. Fuego, mueve, mueve sin condición. La noche llama, siente la explosión. Oh. Fuego, fuego, nuestra canción. Sun kissed bodies dancing in the glow. Heat of the summer.
ਨਾਨਕੇ ਪਹੁੰਚ ਗਏ ਸੀ, ਪਰ ਘਰੇ ਜਾਣ ਤੋਂ ਪਹਿਲਾਂ ਭਾਵਨਾ ਦੀ ਮੈਰਿਜ ਹੋਈ ਹੈ ਨਾ, ਉਹਦੇ ਲਈ ਡੱਬਾ ਲੈ ਲਈਏ। ਡੱਬਾ ਲੈ ਕੇ ਜਾਵਾਂਗੇ ਮਾਮਾ ਜੀ ਹੁਣਾਂ ਕੋਲ। ਬਾਕੀ ਭਾਜੀ ਦਾ ਡੱਬਾ ਤਾਂ ਲੈ ਲਿਆ ਸੀ, ਭਾਜੀ ਦਾ ਉੱਥੋਂ ਹੀ ਆਇਆ ਸਹੁਰਿਆਂ ਵੱਲੋਂ, ਬਟ ਐਵੇਂ ਮਿਠਾਈ ਦਾ ਡੱਬਾ ਵੀ ਲੈ ਜੀ, ਖਾਣਾ ਤਾਂ ਮੈਂ ਹੀ ਆ। ਬੀਕਾਨੇਰ ਮਿਸ਼ਤਾਨ ਭੰਡਾਰ ਤੋਂ ਸੰਗਰੂਰ, ਆਪਣੇ ਧਨੌਲੇ, ਸੰਗਰੂਰ ਦੇ ਆ ਗਏ ਧਨੌਲੇ, ਇਹੀ ਫੇਮਸ ਨੇ।
ਜਿਹੜੇ ਮੈਂ ਲੈਣ ਆਇਆ ਸੀ ਉਹ ਤਾਂ ਮਿਲੇ ਨਹੀਂ, ਸੈਕੰਡ ਆਪਸ਼ਨ ਹੀ ਲਿਆ। ਇਹ ਸਾਡੇ ਜੋਤ ਨੂੰ ਵੱਧ ਪਸੰਦ ਨੇ, ਬਟ ਮੈਨੂੰ ਘੱਟ ਪਸੰਦ ਨੇ। ਤਾਂ ਚੱਲ ਅੱਜ ਰਣਜੋਤ ਦੇ ਪਸੰਦ ਦੀ ਲੈ ਲਈ ਆਪਣੀ ਚੀਜ਼, ਪਰ ਜਿਹੜੀ ਮੈਨੂੰ ਚੀਜ਼ ਪਸੰਦ ਆ ਉਹ ਜ਼ਬਰਦਸਤ ਹੈ। ਉਹ ਲੱਡੂ ਤਾਂ ਉਹ ਰਾਜਸਥਾਨੀ ਲੱਡੂ ਜਿਹੇ ਹੁੰਦੇ ਨੇ, ਰੰਗ ਬਰੰਗੀ ਬੂੰਦੀ ਵਾਲੇ। ਮੋਟੇ ਉਹ ਤਾਂ ਮਿਲੇ ਨਹੀਂ ਯਾਰ, ਉਹ ਦੂਜੇ ਲੈ ਲਏ, ਉਹ ਕੀ ਸੰਤਰੀ ਜਿਹੇ ਹੁੰਦੇ ਜਿਹੜੇ।
ਫਿਰ ਲਿੱਤਾ ਤੁਸੀਂ ਉਹ ਜਿਹੜੇ ਜੋਤ ਨੂੰ ਚਲਾ ਦੇ,
ਹਾਂ, ਜਿਹੜੇ ਜੋਤ ਨੂੰ ਛਿਲਾ ਦੇ, ਇਹ ਸਿੱਧਾ ਰੱਖੋ
ਫਿਰ ਜਿਹਨਾਂ ਚੋਂ ਕਿਸੇ ਨੂੰ ਪਸੰਦ ਨਾ ਆਏ।
ਫਿਰ ਕਿ ਮੈਂ ਜੋਤ ਖਾਊਗਾ,
ਅੱਛਾ, ਉਹ ਸੀਗੀ ਨਹੀਂ ਉਹਨਾਂ ਕੋਲ।
ਤਰਨਜੋਤ ਖਾਊਗਾ ਵੀ ਇਹ
ਅੱਛਾ, ਕਹਿ ਦਾਂਗੇ ਅਸੀਂ ਤੁਹਾਡੇ ਪੋਤੇ ਦੇ ਪਸੰਦ ਲੈ ਕੇ ਆਏ।
ਹੈਂ। ਨਾ ਇਹ ਤਾਂ ਮੈਂ ਦੱਸਤਾ ਬਲੌਗ 'ਚ ਕਿ ਲੈਣ ਤਾਂ ਮੈਂ ਮੇਰੀ ਪਸੰਦ ਤੇ ਗਿਆ ਸੀ, ਪਰ ਮਿਲੇ ਨਹੀਂ।
ਦੋਤੇ ਦੀ ਪਸੰਦ ਨਹੀਂ ਮਿਲੇ, ਪਰ ਪੋਤੇ ਦੀ ਪਸੰਦ ਦੇ ਮਿਲ ਲੈ ਕੇ ਆਏ। ਨਾਨੀ ਖਾ ਲਿਓ।
ਹਾਂ, ਖਾਣੇ ਹੀ ਪੈਣਗੇ, ਡਾਲਰ ਬਹੁਤ ਲੱਗੇ ਨੇ। ਤਾਂ ਚਲੋ ਚੱਲੀਏ ਘਰ ਨੂੰ।
ਹੈਲੋ ਐਵਰੀਵਨ, ਹੁਣ ਅਸੀਂ ਜਾ ਰਹੇ ਹਾਂ ਬਰਨਾਲੇ ਕਿਉਂਕਿ ਕੁਝ ਸਮਾਨ ਪੈਂਡਿੰਗ ਸੀ ਦੇਣ ਵਾਲਾ। ਮੈਂ ਕਿਹਾ ਚਲੋ ਦੇ ਆਵਾਂਗੇ। ਤੇ ਅਸੀਂ ਕਾਕਾ ਨਾਨਕੇ ਛੋੜਤਾ ਬਲਰਾਜ ਦੇ, ਉਹ ਆਪਣੇ ਦਾਦਾ ਦਾਦੀ ਨਾਲ ਇੰਜੋਏ ਕਰੂਗਾ ਤੇ ਆਪਾਂ ਚੱਲੇ ਹਾਂ ਹੁਣ।
Fuego, fuego, nuestra canción.
ਵੀ ਬਿਲਕੁਲ ਵੀ ਸਟੈਡੀ ਰਿਕਾਰਡਿੰਗ ਨਹੀਂ ਹੋ ਪਾਈ ਹੈ ਮੇਰੇ ਤੋਂ, ਕਿਉਂਕਿ ਇਸ ਇਨਸਾਨ ਨੇ ਵਿੱਚ ਬੋਲਣਾ ਹੁੰਦਾ, ਉਦੋਂ ਤੇ ਹਿੱਲੀ ਜਾਂਦੇ ਨੇ।
ਉੱਪਰ ਨੂੰ ਰੱਖਣਾ, ਮੂਹਰੇ ਕੀ ਕਰਨਾ?
ਐਕਚੁਅਲ ਦੇ ਵਿੱਚ ਪਤਾ ਕਿਆ, ਇਹਨਾਂ ਦਾ ਨਾ ਸੈਟੀਸਫੈਕਸ਼ਨ ਲੈਵਲ ਹੁਣ ਨਾ ਮੈਚ ਨਹੀਂ ਕਰਦਾ ਮੇਰੇ ਨਾਲ। ਜਦੋਂ ਮੈਂ ਰਿਕਾਰਡਿੰਗ ਕਰਦੀ ਹਾਂ, ਉਹਨਾਂ ਨੂੰ ਲੱਗਦਾ ਹਾਏ ਆਹ ਗੜਬੜ ਹੈ, ਹਾਏ ਆਹ ਗੜਬੜ ਹੈ, ਆਹ ਨਹੀਂ ਸਹੀ ਬਣਾ ਰਹੀ, ਆਹ ਨਹੀਂ ਸਹੀ ਰਿਕਾਰਡ ਕਰ ਰਹੀ, ਨਹੀਂ ਮੈਂ ਸਹੀ ਕਰਦੀ ਹਾਂ। ਤਾਂ ਚਲੋ ਜੀ ਚੱਲੀਏ ਬਰਨਾਲੇ। ਐਕਚੁਅਲ 'ਚ ਉਹ ਮਾਰਕੀਟ ਦੇ ਵਿੱਚ ਜਿਹੜਾ ਰਸਤਾ ਹੈ ਨਾ, ਬਹੁਤ ਸੰਕਰਾ ਹੈ, ਉੱਥੇ ਬਹੁਤ ਟ੍ਰੈਫਿਕ ਰਹਿੰਦੀ ਹੈ। ਅਸੀਂ ਜਿੰਨੀ ਵਾਰ ਵੀ ਕਾਰ ਤੇ ਗਏ ਹਾਂ, ਤੁਹਾਨੂੰ ਪਹਿਲਾਂ ਵੀ ਦੇਖਿਆ ਹੋਊਗਾ, ਬਹੁਤ ਔਖਾ ਸਾਨੂੰ ਪਾਰਕਿੰਗ ਮਿਲੀ ਹੈ। ਤਾਂ ਟੂ ਵੀਲਰ ਬਹੁਤ ਸਹੀ ਹੈ ਉੱਥੇ ਲੈ ਕੇ ਜਾਣ ਨੂੰ। ਸੰਕਰਾ ਮੀਨਸ ਬਾਰੀਕ, ਤਾਂ ਬਹੁਤ ਜ਼ਿਆਦਾ ਘੱਟ ਹੈ ਰਸਤਾ, ਚੌੜਾ ਘੱਟ ਹੈ, ਉੱਥੇ ਬਹੁਤ ਟ੍ਰੈਫਿਕ ਰਹਿੰਦੀ ਹੈ। ਟੂ ਵੀਲਰ ਸਹੀ ਹੈ ਉੱਥੇ ਤੇ ਇੱਧਰੋਂ ਦੀ ਨੇੜੇ ਪੈਂਦਾ ਹੈ। ਇੱਥੇ ਦੀ ਅਸੀਂ ਬੁਲਟ ਲੈ ਲਿਆ ਨਾਲ, ਬੁਲਟ ਚੱਲ।
Fuego, fuego, en el corazón. Fuego, mueve, mueve sin condición. La noche llama, siente la explosión. Oh. Fuego, fuego, nuestra canción. Baila conmigo, bajo la El ritmo calienta, siente la fortuna. De sol y fuego, pasión en la arena. Tu movimiento es pura candela. Fuego, fuego, en el corazón. Fuego, mueve, mueve sin condición. La noche llama, siente la explosión. Fuego, fuego, nuestra canción. Sun
Welcome to Barnala. ਦੇਖੋ ਕਿੰਨਾ ਟ੍ਰੈਫਿਕ ਹੈ ਇਸ ਰੋਡ ਤੇ, ਬਹੁਤ ਟ੍ਰੈਫਿਕ ਹੁੰਦਾ ਹੈ। ਮੇਨ ਬਾਜ਼ਾਰ ਆ ਗਿਆ ਹੈ ਬਰਨਾਲੇ ਦਾ। ਮੈਂ ਟੂ ਵੀਲਰ ਹੀ ਸਹੀ ਹੈ ਇੱਥੇ ਤਾਂ।
Dame tu mano,
ਤੇ ਆ ਗਏ ਜੀ ਅਸੀਂ
fuego en el
finally.
ਤੇ ਆ ਗਏ ਅਸੀਂ ਬਰਨਾਲੇ, ਜਿਵੇਂ ਤੁਹਾਨੂੰ ਦੱਸਿਆ। ਤੇ ਉਰੋਂ ਅਸੀਂ ਲਏ ਸੀਗੇ ਕੈਲਾਸ਼ ਲਹਿੰਗਾ ਹਾਊਸ ਤੋਂ। ਇੰਨਾ ਵਧੀਆ ਜਾਣਕਾਰ ਨੇ ਆਪਣੇ, ਜਦੋਂ ਮਹਿਕ ਦੀ ਮੈਰਿਜ ਹੋਈ ਸੀ ਉਦੋਂ ਤੋਂ ਆਪਣੇ ਵਧੀਆ ਇਹਨਾਂ ਨਾਲ ਰਿਲੇਸ਼ਨ ਨੇਗੇ। ਤੇ ਮੈਂ ਗੱਡੀ ਮਾਮਾ ਜੀ ਕੋਲ ਖੜਾਤੀ, ਕਿਉਂਕਿ ਉਰੇ ਨਾ ਆਉਂਦੇ ਹੋਏ ਯਾਰ ਦਿੱਕਤ ਬਹੁਤ ਆਉਂਦੀ ਆ, ਉਹਦੇ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਆ। ਤਾਂ ਫਿਰ ਮੈਂ ਕਿਹਾ ਜੀ ਘਰੋਂ ਬਾਈਕ ਚੱਕੀ ਤੇ ਹੁਣ ਆਏ ਆ। ਬਸ ਕੰਮ ਤਾਂ ਉਰੇ ਇੰਨਾ ਕੀ ਸੀਗਾ, ਇਹ ਦੇ ਕੇ ਆਉਣਾ ਸੀਗਾ ਤੇ ਬਸ ਇਹ ਹੋ ਗਿਆ। ਬਸ ਚੱਲਦੇ ਹਾਂ ਹੁਣ ਵਾਪਸ, ਤੇ ਰਾਹ 'ਚ ਜਾਂਦੇ ਹੋਏ ਕੁਝ ਖਾ ਪੀ ਕੇ ਜਾਂਦੇ ਹਾਂ। ਤੇ ਮੈਨੂੰ ਕਹਿ ਰਿਹਾ ਕਿ ਮੇਰਾ ਸੀਨ ਲਓ, ਦੇਖੋ ਸ਼ਾਟ ਲੈ ਰਿਹਾ ਆਰੀ ਦਾ।
ਕਿੰਨੇ ਗੰਦੇ ਆ ਤੁਸੀਂ, ਇਹ ਦੱਸ ਦੋ ਨਾ ਹੁੰਦਾ। ਮੈਂ ਆ ਗਈ ਦੇ ਕੇ। ਹਾਂਜੀ, ਤਾਂ ਮੈਂ ਵਾਪਿਸ ਕਰੇ ਆਈ ਹਾਂ, ਮਾਥਾ ਪੱਟੀ ਰਹਿ ਗਈ ਸੀਗੀ। ਹੁਣ ਅਸੀਂ ਵਾਪਿਸ ਜਾ ਰਹੇ ਹਾਂ, ਸੋ ਚਲਿਏ ਵਾਪਿਸ।
Candela. Fuego, fuego, en el corazón. Fuego, mueve, mueve
ਤੇ ਪਹਿਲਾਂ ਵੀ ਦੱਸ ਦਿੱਤਾ।
ਇਹ ਮੈਂ ਐਕਚੁਅਲ ਚ ਦੁਬਾਰੇ ਕਿਉਂ ਬੋਲ ਰਹੀ ਹਾਂ? ਕਿਉਂਕਿ ਮੈਨੂੰ ਬਲਰਾਜ ਕਹਿੰਦੇ ਕਿ ਤੁਸੀਂ ਬਹੁਤ ਜ਼ਿਆਦਾ ਹੌਲੀ ਬੋਲੇ ਹੋ, ਕਹਿੰਦਾ ਸੁਣਦਾ ਨਹੀਂ ਹੈ ਫਿਰ ਉਹਦੇ ਵਿੱਚ। ਸਿਰਫ ਇਸ ਇਨਸਾਨ ਕਰਕੇ ਮੈਂ ਦੁਬਾਰੇ ਰਿਪੀਟ ਕੀਤੀ ਸਾਰੀ ਗੱਲ। ਉਹ ਮੈਨੂੰ ਕਹਿੰਦਾ ਤੁਸੀਂ ਦੁਬਾਰੇ ਕਿਉਂ ਬੋਲ ਰਹੇ ਹੋ, ਖਰਾਬ ਹੈ ਯਾਰ ਇਹ। ਨਾਲੇ ਮੇਰੇ ਤੋਂ ਦੁਬਾਰੇ ਰਿਪੀਟ ਕਰਵਾਇਆ, ਫਿਰ ਮੈਨੂੰ ਕਹਿੰਦਾ ਕਿਉਂ ਕਰ ਰਹੇ ਹੋ।
ਲੈ ਓਏ ਗੋਲਗੱਪੇ ਖਾ ਲਾ।
ਖੇਡੀ ਜਾਂਦਾ ਇਹਦੇ ਨਾਲ। ਤੇ ਚਾਚੇ ਤੇ ਭਤੀਜੇ ਦਾ
ਹੁਣ ਤਾਂ ਹਟ ਗਿਆ।
ਮਹਾਭਾਰਤ, ਮਹਾਭਾਰਤ। ਇਹ ਟਨ ਟਨ ਨਹੀਂ ਵੱਜਦੇ।
ਬੱਚਾ ਨਾ ਹੋ ਜਾਓ ਤੁਸੀਂ ਵਿੱਚ।
ਟਨ
ਉਹ ਤਾਂ ਸਿਰਫ ਡਿਫੈਂਸ ਕਰ ਰਿਹਾ ਹੈ।
ਟਨ। ਭੱਜ ਕੇ ਮਾਰ, ਭੱਜ ਕੇ ਮਾਰ। ਏ ਟਨ
ਉਹ ਕਿੰਨੀ ਜਾਨ ਲੱਗ ਰਹੀ ਚੱਕਰ ਚ ਝਾੜੂ ਛੱਡੇ ਝਾੜੂ ਚੱਕੇ ਜਾ ਰਿਹਾ।
ਏ। ਗਧਾ ਜ਼ਿਆਦਾ ਭਾਰੀ ਆ।
ਪਹਿਲਵਾਨ ਜੱਟ ਤੂੰ ਪੁੱਤਰ ਚੱਕਿਆ ਜਾਂਦਾ ਤਾਂ ਕਹਿੰਦਾ ਪਾਪਾ ਨੂੰ।
ਪਾਪਾ ਕੀ ਭਾਈ?
ਅਰੇ ਪਾਪਾ
ਹਾਂ, ਚਾਚਾ ਦੇ ਮਾਰਾ। ਲੈ ਵੀ ਚਾਚਾ।
ਇਹ ਤਾਂ ਛਿਪਕਲੀ ਨਿਕਲਿਆ ਹੋਇਆ। ਆਏ ਹੋਏ ਹੋਏ, ਗੰਨਾ ਹੱਤਾ ਹੋਇਆ।
ਓਏ ਇਹਦੇ ਨਾਲ।
ਯੋਧਾ ਉਲਟ ਗਿਆ ਸੀ ਬਈ।
ਇਹ ਦੇਖੋ, ਪਤਾ ਨਹੀਂ ਕਦੋਂ ਕੀ ਫੈਸਲਾ ਲੈਣਾ ਪੈ ਜੇ ਤੇ ਜ਼ਿੰਦਗੀ ਕੀ ਹਨਾ ਮੋੜ ਲੈ ਲੇ। ਜਿਵੇਂ ਕਿ ਅੱਜ ਇੱਕ ਛੋਟਾ ਜਿਹਾ ਇੰਸੀਡੈਂਟ, ਸਾਡਾ ਪੂਰਾ ਪਲਾਨ ਸੀਗਾ ਨਾਨਕੇ ਰਹਿਣ ਦਾ, ਰਹਿ ਵੀ ਗਏ, ਕੱਪੜੇ ਲੈ ਕੇ ਆਏ ਸੀ ਅਸੀਂ, ਪਿੱਛੇ ਬੈਗ ਬੂਗ ਪਏ ਨੇ ਸਾਡੇ, ਤੇ ਵਧੀਆ ਰੋਟੀ ਰਾਟੀ ਖਾ ਲਈ, ਸਭ ਕੁਝ ਹੋ ਗਿਆ। ਹੁਣ ਤਾਂ ਰਜਾਈਆਂ 'ਚ ਬੈਠੇ ਸੀਗੇ ਤੇ ਹੁਣੀ ਮੈਨੂੰ ਉਧਰੋਂ ਪਾਪਾ ਦਾ ਫੋਨ ਆ ਗਿਆ, ਮੇਰੇ ਸਹੁਰਾ ਸਾਹਿਬ ਦਾ, ਤੇ ਕੱਲ ਪਾਪਾ ਨਾਲ ਮੈਂ ਜਾਣਾ ਸੀਗਾ ਲਹਿਰੇ ਇੱਕ ਬਹੁਤ ਜ਼ਰੂਰੀ ਕੰਮ ਤੇ। ਪਹਿਲਾਂ ਉਹਦਾ ਟਾਈਮਿੰਗ ਥੋੜ੍ਹੀ ਜਿਹੀ ਅੱਗੇ ਸੀਗੀ, ਬਟ ਡੈਡੀ ਦਾ ਫੋਨ ਆ ਗਿਆ, ਟਾਈਮਿੰਗ ਚੇਂਜ ਹੋ ਗਈ, ਆਪਾਂ ਨੂੰ ਜਲਦੀ ਜਾਣਾ ਪੈਣਾ। ਤਾਂ ਬਸ ਹੁਣ ਸਾਰਾ ਦੁਬਾਰੇ ਸਮੇਟਿਆ, ਕੱਪੜੇ ਲੀੜੇ ਪਾਏ, ਬੂਟ ਬਾਟ, ਬਸ ਹੁਣ ਵਾਪਸ ਸੰਗਰੂਰ ਨੂੰ ਜਾ ਰਿਹਾ ਮੈਂ। ਤਾਂ ਸਵੇਰੇ ਪਾਪਾ ਨਾਲ ਜਾਵਾਂਗੇ ਲਹਿਰੇ। ਐਕਚੁਅਲੀ ਕੀ ਨਾ, ਪਾਪਾ ਦਾ ਸਾਡਾ ਹੈਗਾ ਕੰਮ ਪ੍ਰੋਜੈਕਟਰਸ ਦਾ, ਪ੍ਰੋਜੈਕਟਰ ਬੁਕਿੰਗ। ਤਾਂ ਜਿੰਨੇ ਵੀ ਸੰਗਰੂਰ ਜਾਂ ਆਲੇ ਦੁਆਲੇ ਦੇ ਏਰੀਆਜ਼ ਦੇ ਵਿੱਚ ਕੋਈ ਗਵਰਨਮੈਂਟ ਮੀਟਿੰਗਸ ਹੁੰਦੀਆਂ ਨੇਗੀਆਂ ਜਾਂ ਫਿਰ ਕੋਈ ਵੀ ਕੋਆਪਰੇਟ ਮੀਟਿੰਗਸ ਹੁੰਦੀਆਂ ਨੇ, ਜਿੱਥੇ ਵੀ ਪ੍ਰੋਜੈਕਟਰ ਦੀ ਲੋੜ ਪੈਂਦੀ ਆ, ਸਾਡੇ ਹੀ ਪ੍ਰੋਜੈਕਟਰ ਜਾਂਦੇ ਨੇ। ਤਾਂ ਅਗਰ ਤੁਸੀਂ ਵੀ ਕਿਸੇ ਫੰਕਸ਼ਨ ਦੇ ਵਿੱਚ, ਕਿਉਂਕਿ ਇਹਦੇ ਅਸੀਂ ਹਰ ਇੱਕ ਫੰਕਸ਼ਨ ਨੂੰ ਕਵਰ ਕਰਦੇ ਹਾਂ, ਮੈਰਿਜ ਹੋਵੇ, ਠੀਕ ਆ, ਬਰਥਡੇ ਪਾਰਟੀਜ਼ ਹੋਣ, ਕੋਈ ਕੋਆਪਰੇਟ ਮੀਟਿੰਗਸ ਨੇ, ਕੋਈ ਬੈਂਕਿੰਗ ਦੀਆਂ ਮੀਟਿੰਗਸ ਨੇ, ਕੋਈ ਗੌਰਮੈਂਟ ਅਫੀਸ਼ੀਅਲਸ ਦੀਆਂ ਮੀਟਿੰਗਸ ਨੇ, ਤਾਂ ਤੁਸੀਂ ਵੀ ਅਗਰ ਪ੍ਰੋਜੈਕਟਰ ਬੁਕਿੰਗ ਲੈਣਾ ਚਾਹੁੰਦੇ ਹੋ ਤਾਂ ਪ੍ਰੋਜੈਕਟਰ ਬੁਕਿੰਗ ਦੇ ਲਈ ਡਿਸਕ੍ਰਿਪਸ਼ਨ ਦੇ ਵਿੱਚ ਮੇਰੇ ਨੰਬਰ ਹੈਗੇ ਨੇ, ਜਿਸ 'ਤੇ ਤੁਸੀਂ ਟਿਕਟ ਵਗੈਰਾ ਦੇ ਲਈ ਕੁਐਰੀ ਭੇਜਦੇ ਹੋ, ਤਾਂ ਉੱਥੇ ਹੀ ਤੁਸੀਂ ਮੈਨੂੰ ਪ੍ਰੋਜੈਕਟਰ ਬੁਕਿੰਗ ਦੇ ਲਈ ਵੀ ਕੁਐਰੀ ਭੇਜ ਸਕਦੇ ਹੋ। ਅਸੀਂ ਖੁਦ ਲੈ ਕੇ ਆਵਾਂਗੇ ਸਾਰਾ ਪਰਦਾ, ਪ੍ਰੋਜੈਕਟਰ, ਐਵਰੀਥਿੰਗ ਸਾਡਾ ਹੋਊਗਾ, ਤੁਸੀਂ ਤਾਂ ਸਿਰਫ ਮਾਇਆ ਦੇਣੀ ਆ।
ਤਾਂ ਦਿਓ ਇਸ ਕੰਮ ਦੇ ਵਿੱਚ ਵੀ ਮੌਕਾ, ਕਿਉਂਕਿ ਇਹ ਸਾਡੀ ਲੈਗੇਸੀ ਹੈ। ਜਿਵੇਂ ਮੈਂ ਤੇ ਆਪਣਾ ਟਿਕਟਸ ਵਾਲਾ ਕੰਮ ਤਾਂ ਮੇਰੇ ਤੋਂ ਸ਼ੁਰੂ ਹੋਇਆ, ਬਟ ਇਹ ਪ੍ਰੋਜੈਕਟਰ ਵਾਲਾ ਕੰਮ ਆ ਜਿਹੜਾ, ਇਹ ਮੇਰੇ ਫਾਦਰ ਇਨ ਲਾਅ ਤੋਂ ਸ਼ੁਰੂ ਹੋਇਆ ਹੋਇਆ। ਤਾਂ ਜੀ ਇਹ ਸਾਡੀ ਲੈਗੇਸੀ ਆ ਤੇ ਇਹਦੇ ਵਿੱਚ ਮੇਰੇ ਫਾਦਰ ਇਨ ਲਾਅ, ਮੇਰਾ ਬ੍ਰਦਰ ਇਨ ਲਾਅ, ਉਹ ਮੇਨਲੀ ਸਾਂਭਦੇ ਨੇਗੇ ਤੇ ਮੈਂ ਬਸ ਪ੍ਰਮੋਸ਼ਨ ਦਾ ਕੰਮ ਕਰ ਦਿੰਦੇ ਆ। ਤੇ ਜੇ ਕਈ ਵਾਰ ਕਦੇ ਬ੍ਰਦਰ ਇਨ ਲਾਅ ਬਿਜ਼ੀ ਹੁੰਦਾ ਵਾ, ਮੈਂ ਨਾਲ ਪਾਪਾ ਦੇ ਜਾ ਕੇ ਕਰਾਈਦਾ। ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਕਰ ਸਕਦੇ ਹੋ, ਮੈਂ ਡੈਡੀ ਨੂੰ ਦੇਖ ਕੇ ਤੁਹਾਡੀ ਬੁਕਿੰਗ ਕਰਵਾ ਦੂੰਗਾ। ਤਾਂ ਜੀ ਵਧੀਆ ਸਰਵਿਸ ਲਈ, ਜਿਵੇਂ ਟਿਕਟਿੰਗ ਦੀ ਸਰਵਿਸ ਆ, ਉਵੇਂ ਤੁਹਾਨੂੰ ਪ੍ਰੋਜੈਕਟਰ ਦੀ ਸਰਵਿਸ ਮਿਲੂਗੀ। ਤਾਂ ਕੋਈ ਕਿਤੇ ਨਹੀਂ ਜਾਣਾ, ਆਪਾਂ ਬੈਠੇ ਹਾਂ ਟਰੈਵਲ ਮੈਟ। ਤਾਂ ਹੁਣ ਤਾਂ ਮੈਂ ਜਾ ਰਿਹਾ ਸੰਗਰੂਰ ਵਾਪਸ। ਤਾਂ ਜੀ ਵੈਸੇ ਹੁਣ ਰਾਤ ਨੂੰ ਤਾਂ ਤੁਸੀਂ ਕੀ ਦੇਖੋਗੇ, ਨਜ਼ਾਰੇ ਦੇਖਣੇ ਆ ਤਾਂ ਦੇਖ ਲਓ ਥੋੜੇ ਥੋੜੇ। ਲੋ, अंधेरी रातों में सुनसान राहों पे जब कोई मसीहा निकलता है उसे लोग शहंशाह कहते हैं। ਟੈ ਟੈ ਟੈ। ਇੱਕ ਹੋਰ ਗਾਣਾ ਯਾਰ ਉਹ ਹੁੰਦਾ ਜਿਹੜਾ, ਹਾਂ, ਉਹ ਮੈਨੂੰ ਬਹੁਤ ਬਹੁਤ ਪਿਆ ਘੈਂਟ ਲੱਗਦਾ। ਜਦੋਂ ਬਹੁਤ ਰਾਤ ਨੂੰ ਮੇਰਾ ਕੋਈ ਸਫ਼ਰ ਹੁੰਦਾ ਨਾ, ਉਦੋਂ ਮੈਂ ਗਾਣਾ ਸੁਣਦਾ ਹੀ ਸੁਣਦਾ। ਸੋ ਗਿਆ ਇਹ ਜਹਾਂ, ਸੋ ਗਿਆ ਇਹ ਆਸਮਾਂ, ਸੋ ਗਈ ਸਾਰੀ ਮੰਜ਼ਿਲਾਂ, ਸਾਰੀ ਮੰਜ਼ਿलें, ਸੌ ਗਿਆ ਹੈ ਰਸਤਾ, ਸੌ ਗਿਆ ਸੌ ਗਿਆ ਓਏ।
ਇਮਰਾਨ ਹਾਸ਼ਮੀ ਕਿੱਦਾਂ?
ਤਾਂ ਇਹ ਗਾਣਾ ਵੀ ਬਹੁਤ ਘੈਂਟ ਹੈ ਤੇਜ਼ਾਬ ਮੂਵੀ ਦਾ। ਤੇ ਮੈਂ ਤਾਂ ਉਹ ਬੇਸੁਰਾ ਵਾਂ, ਠੀਕ ਹੈ, ਪਰ ਮੈਨੂੰ ਗਾਉਣਾ ਪਸੰਦ ਹੈ ਤਾਂ ਗਾ ਲਈਦਾ। ਤਾਂ ਚਲੋ ਯਾਰ, ਮੈਂ ਗੱਡੀ ਚਲਾ ਰਿਹਾ ਵਾਂ, ਫੇਰ ਕਰਾਂਗੇ ਰਿਕਾਰਡਿੰਗ।
ਦੇਖਿਓ, ਬੰਦਾ ਜ਼ਬਰਦਸਤੀ ਆਪਣੀ ਮਰਜ਼ੀ ਦੇ ਨਾਲ ਸਾਨੂੰ ਇਹ ਰਸਤੇ ਤੋਂ ਲੈ ਕੇ ਆਇਆ। ਮੈਨੂੰ ਇਹ ਰਸਤਾ ਬਿਲਕੁਲ ਪਸੰਦ ਨਹੀਂ ਸੀ ਰਾਤ ਟਾਈਮ। ਆਪਣੀ ਜਲਦ ਆਪਣੀ ਜਿੱਦ ਨਾਲ ਨਾ, ਮਤਲਬ ਕੀ ਕਰੀਏ ਯਾਰ, ਬੰਦੇ ਦੀ ਜੂਨ ਨਾ ਨਹੀਂ ਵਾਲੀ ਹੁੰਦੀ, ਆਪਣੀ ਜਿੱਦ ਪੁਗਾ ਲੈਂਦਾ ਹੈ। ਹੁਣ ਇਹਨਾਂ ਨੇ ਵੀ ਆਪਣੀ ਜਿੱਦ ਪੁਗਾ ਲਈ, ਇਹ ਸੜੇ ਜਿਹੇ ਰਸਤੇ ਤੋਂ ਲੈ ਕੇ ਆਏ ਨੇ ਰਾਤ ਦੇ ਟਾਈਮ ਤੇ। ਮੈਨੂੰ ਇਹ ਰਸਤਾ ਨਹੀਂ ਪਸੰਦ, ਮੈਨੂੰ ਤਾਂ ਦਿਨ ਦਿਹਾੜੇ ਨਹੀਂ ਪਸੰਦ, ਰਾਤ ਨੂੰ ਲੈ ਕੇ ਆਇਆ। ਕਿਹੜਾ ਇਹ ਲੋਹੇ ਖੇੜੇ ਵਾਲਾ, ਲੋਹਗੜ੍ਹ ਵਾਲਾ ਕਿਹੜਾ ਇਹ?
ਕਿਹੜੇ ਵਾਲਾ ਹੀ ਆ।
ਲੋਹੇ ਖੇੜੇ ਵਾਲਾ ਰਸਤਾ ਮੈਨੂੰ ਪਸੰਦ ਨਹੀਂ ਹੈ ਰਸਤਾ।
ਇਹਨਾਂ ਨੂੰ ਕਿਉਂ ਨਹੀਂ ਪਸੰਦ?
ਸੁੰਨਾ ਰਾਹ ਹੈ। ਚਲੋ ਚਲੋ, ਇਹਨਾਂ ਨੇ ਕਿਹਦੇ ਰਿਲੇਟਡ ਮੈਨੂੰ ਭੂਤੀਆ ਸਟੋਰੀ ਵੀ ਸੁਣਾਈ ਸੀ, ਮੈਂ ਉਸ ਦੇ ਕਰਕੇ ਨਹੀਂ ਡਰ ਰਹੀ ਹਾਂ, ਠੀਕ ਹੈ। ਮੈਨੂੰ ਇਹ ਰਸਤਾ ਅੱਛਾ ਨਹੀਂ ਲੱਗਦਾ ਕਿਉਂਕਿ ਰਸਤੇ ਤੇ ਕੋਈ ਘਰ ਨਹੀਂ ਹੈ। ਇਹ ਸੁੰਨਾ ਰਸਤਾ ਹੈ ਦੋਨੋਂ ਥਾਂ ਤੋਂ, ਇੱਧਰ ਵੀ ਖੇਤ ਹੈ, ਇੱਧਰ ਵੀ ਖੇਤ ਹੈ। ਇੱਕ ਪਿੱਛੋਂ ਦੀ ਰਸਤਾ ਆਂਦਾ, ਉੱਥੇ ਤਾਂ ਖੇਤ ਵੀ ਨਹੀਂ ਦਿਖਦੇ, ਟਿੱਬੇ ਟਿੱਬੇ ਜਿਹੇ ਨੇ। ਵੀ ਰਾਤ ਨੂੰ ਇੱਧਰੋਂ ਜਾਣਾ ਜ਼ਰੂਰੀ ਹੈ? ਪਰ ਹੁਣ ਇਸ ਟਾਈਮ ਤੇ ਪਤਾ ਕਿਉਂ ਆਏ ਨੇ? ਟੋਲ ਬਚਾਉਣ ਲਈ ਨਹੀਂ ਆਏ ਨੇ, ਮੈਨੂੰ ਪ੍ਰੂਫ ਕਰਨ ਨੂੰ ਆਏ ਨੇ ਕਿ ਨਹੀਂ ਨਹੀਂ, ਇਹ ਰਸਤਾ ਰਾਤ ਨੂੰ ਅੱਛਾ ਹੈ। ਇਹ ਪ੍ਰੂਫ ਕਰਨ ਵਾਸਤੇ ਲੈ ਕੇ ਆਏ ਨੇ ਮੈਨੂੰ ਇਸ ਰਸਤੇ ਤੋਂ। ਇਸ ਲਈ ਮੈਨੂੰ ਗੁੱਸਾ ਆ ਰਿਹਾ ਹੈ ਕਿ ਆਪਣੀ ਗੱਲ ਪੁਗਾਉਣ ਦੇ ਲਈ ਇਹਨਾਂ ਨੇ ਦੇਖੀ ਮੇਰੀ ਗੱਲ ਨੂੰ ਕਿ ਹਾਂ ਨਹੀਂ ਨਹੀਂ, ਮੈਂ ਤੁਹਾਨੂੰ ਪ੍ਰੂਫ ਕਰਦਾ ਕਿ ਰਸਤਾ ਅੱਛਾ ਹੈ, ਇੱਧਰੋਂ ਦੀ ਪਾ ਲਿਆ। ਨੌਨਸੈਂਸ ਹਰਕਤ। ਹਨੇਰੇ 'ਚ ਦਿਖ ਨਹੀਂ ਰਿਹਾ, ਉਹ ਹੱਸੀ ਜਾਂਦੇ ਨੇ ਬਸ।
Happy dent white.
ਓਏ ਨਹੀਂ, ਮੈਂ ਕੁਛ। ਤੇ ਅਸੀਂ ਆ ਗਏ ਜੀ ਘਰੇ। ਹੁਣ ਤਾਂ ਮੈਂ ਪੈ ਗਿਆ ਰਜਾਈ 'ਚ, ਹੁਣ ਨੀਂਦ ਆ ਰਹੀ ਆ ਕਿਉਂਕਿ ਸਵੇਰੇ ਜਾਣਾ ਵਾ ਜਲਦੀ ਪਾਪਾ ਨਾਲ ਲਹਿਰੇ। ਤਾਂ ਅੱਜ ਦੇ ਬਲੌਗ ਲਈ ਇਹੀ, ਤੇ ਬਲੌਗ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਸਭ ਤੋਂ ਇੰਪੋਰਟੈਂਟ ਕੰਮ ਹੈ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਵਧੀਆ ਵਧੀਆ ਬਲੌਗ ਹੋਰ ਆਉਂਦੇ ਰਹਿਣਗੇ ਕਿਉਂਕਿ ਜ਼ਿੰਦਗੀ ਹੈ ਯਾਰ, ਬੜਾ ਮਜ਼ਾ ਆ ਰਿਹਾ ਸੱਚੀ ਕਹਾਂ ਪਰ ਬਲੌਗਿੰਗ ਕਰਕੇ ਇੰਨਾ ਮਜ਼ਾ ਆ ਰਿਹਾ, ਸਵਾਦ ਹੀ ਹੈ। ਤੇ ਯਾਰ ਇੱਕ ਨਾ ਜਿਹੜੀ ਤੁਸੀਂ ਆਹ ਡੇਲੀ ਲਾਈਫ ਵਾਲੇ ਨੱਚਣ ਗਾਉਣ ਵਾਲੇ ਤਾਂ ਦੇਖਦੇ ਹੋ, ਪਰ ਜਿਹੜੇ ਕੁਛ ਨਾ ਮੈਂ ਇਨਫੋਰਮੇਟਿਵ ਬਲੌਗਸ ਬਣਾਉਣਾ ਉਹਨਾਂ ਨੂੰ ਵੀ ਦੇਖਿਆ ਕਰੋ, ਆਪਦੇ ਬੱਚਿਆਂ ਨੂੰ ਦਿਖਾਇਆ ਕਰੋ। ਅਗਰ ਤੁਸੀਂ ਬੱਚੇ ਹੋ ਤਾਂ ਆਪਦੇ ਪੇਰੈਂਟਸ ਨਾਲ ਬੈਠ ਕੇ ਦੇਖਿਆ ਕਰੋ, ਕਿਉਂਕਿ ਤੁਹਾਡੇ ਪੇਰੈਂਟਸ ਨੂੰ ਪਤਾ ਲੱਗੇ ਕਿ ਤੁਸੀਂ ਜਿਸ ਬੰਦੇ ਦੇ ਬਲੌਗ ਦੇਖ ਰਹੇ ਹੋ ਉਹ ਬੰਦਾ ਊਈਂ ਭਕਾਈਆਂ ਨਹੀਂ ਮਾਰਦਾ, ਬਹੁਤ ਕੁਝ ਚੰਗੀਆਂ ਚੀਜ਼ਾਂ ਵੀ ਦੱਸਦਾ। ਤਾਂ ਜੀ ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਕੱਲ੍ਹ ਨੂੰ। Good night.